ਫਿਰ ਤੋਂ ਕੋਈ ਇਲਜ਼ਾਮ ਲਗਾਇਆ ਜਾਵੇਗਾ, ਫਿਰ ਤੋਂ ਕੋਈ ਇਲਜ਼ਾਮ ਲਗਾਇਆ ਜਾਵੇਗਾ, ਅਜੇ ਤੁਸਾਂ ਨੂੰ ਹੋਰ ਰਵਾਇਆ ਜਾਵੇਗਾ। ਸਭ ਤੋਂ ਪਹਿਲਾਂ ਰੰਗ ਨਿਖੇੜੇ ਜਾਵਣਗੇ, ਸਭ ਤੋਂ ਪਹਿਲਾਂ ਰੰਗ ਨਿਖੇੜੇ ਜਾਵਣਗੇ, ਫਿਰ ਵਹਿਸ਼ਤ ਦਾ ਰੰਗ ਚੜ੍ਹਾਇਆ ਜਾਵੇਗਾ। ਉਹ ਹੰਝੂ ਤੋਂ ਖੰਜਰ ਘੜਨਾ ਚਾਹੁੰਦੇ ਨੇ, ਉਹ ਹੰਝੂ ਤੋਂ ਖੰਜਰ ਘੜਨਾ ਚਾਹੁੰਦੇ ਨੇ, ਅਜੇ ਤੁਸਾਂ ਨੂੰ ਹੋਰ ਰਵਾਇਆ ਜਾਵੇਗਾ। ਇੱਧਰ ਕਿਸ਼ਤੀ ਪਾਣੀ ਦੇ ਵਿੱਚ ਡੋਲ ਰਹੀ, ਇੱਧਰ ਕਿਸ਼ਤੀ ਪਾਣੀ ਦੇ ਵਿੱਚ ਡੋਲ ਰਹੀ, ਉੱਧਰ ਪਾਣੀ ਨੂੰ ਉਕਸਾਇਆ ਜਾਵੇਗਾ। ਤੇਰੇ ਮੇਰੇ ਲਹੂ ਨੂੰ ਵੰਡਣ ਖਾਤਰ, ਤੇਰੇ ਮੇਰੇ ਲਹੂ ਨੂੰ ਵੰਡਣ ਖਾਤਰ ਪਾਣੀ ਵਾਂਗਰ ਖੂਨ ਵਹਾਇਆ ਜਾਵੇਗਾ। ਫਿਰ ਤੋਂ ਕੋਈ ਇਲਜ਼ਾਮ ਲਗਾਇਆ ਜਾਵੇਗਾ, ਅਜੇ ਤੁਸਾਂ ਨੂੰ ਹੋਰ ਰਵਾਇਆ ਜਾਵੇਗਾ।